ਨਵੀਂ ਲੋਕ ਸਭਾ ਦਾ ਸੰਸਦ ਸ਼ੁਰੂ ਹੋ ਚੁੱਕਿਆ ਹੈ ਤੇ ਅੱਜ ਜੋ ਸਪੀਕਰ ਦੀ ਚੋਣ ਦੇ ਲਈ ਜੋ ਓਮ ਬਿਰਲਾ ਦਾ ਨਾਮ ਐਨਡੀਏ ਵੱਲੋਂ ਰੱਖਿਆ ਗਿਆ ਸੀਗਾ, ਉਸ ਦਾ ਇੰਡੀਆ ਵੱਲੋਂ ਜੋ ਵਿਰੋਧ ਕੀਤਾ ਗਿਆ ਹੈ। ਹੁਣ ਤੇ ਜੋ ਨਵੀਂ ਗੱਲ ਸਾਹਮਣੇ ਆਈ ਹੈ, ਪੁਰਾਣੀਆਂ ਰਵਾਇਤਾਂ ਨੂੰ ਤੋੜਦੇ ਹੋਏ ਜੋ ਸਰਬਸੰਮਤੀ ਦੇ ਨਾਲ ਜੋ ਸਪੀਕਰ ਦੀ ਚੋਣ ਕੀਤੀ ਜਾਂਦੀ ਸੀਗੀ, ਸਾਰੇ ਸਦਨ ਦੇ ਵੱਲੋਂ ਸਰਬਸੰਮਤੀ ਦੇ ਨਾਲ ਕੀਤੀ ਜਾਂਦੀ ਸੀ, ਹੁਣ ਉਹ ਇੰਡੀਆ ਵੱਲੋਂ ਉਸ ਨੂੰ ਚੈਲੰਜ ਕੀਤਾ ਗਿਆ ਹੈ ਤੇ ਪੁਰਾਣੀਆਂ ਰਵਾਇਤਾਂ ਨੂੰ ਤੋੜ ਕੇ ਨਵੀਂ ਇੱਕ ਪਿਰਤ ਪਾਈ ਜਾ ਰਹੀ ਹੈ। ਤੇ ਹੁਣ, ਜੀ ਹਾਂ, ਹੁਣ ਇਲੈਕਸ਼ਨ ਹੋਣ ਜਾ ਰਿਹਾ ਸਪੀਕਰ ਦੀ ਚੋਣ ਨੂੰ ਲੈ ਕੇ, ਜੋ ਕਿ ਮੋਦੀ ਦੇ ਲਈ ਇਹ ਪਹਿਲੀ ਜੰਗ ਹੈ ਤੇ ਪਹਿਲਾ ਇਮਤਿਹਾਨ ਹੈ ਨਰਿੰਦਰ ਮੋਦੀ ਦੇ ਲਈ, ਐਨਡੀਏ ਦੇ ਲਈ ਇਹ ਪਹਿਲਾ ਇੱਕ ਇਮਤਿਹਾਨ ਕਹਿ ਸਕਦੇ, ਕਿਉਂਕਿ ਜੇਕਰ ਅਸੀਂ ਸਵੇਰ ਤੋਂ ਹੀ ਦੇਖਦੇ ਹਾਂ ਤਾਂ ਰਾਹੁਲ ਗਾਂਧੀ ਜੋ ਇੱਕ ਅਗਰੈਸਿਵ ਨਜ਼ਰ ਆ ਰਹੇ ਸੀਗੇ, ਉਹ ਡਿਫੈਂਸ ਦੀ ਬਜਾਏ ਆਫੈਂਸਿਵ ਨਜ਼ਰ ਆਏ ਸੀਗੇ। ਤੇ ਪਹਿਲਾਂ ਉਹਨਾਂ ਦੀ ਮੰਗ ਸੀਗੀ ਕਿ ਵੀ ਜੋ ਸਾਡਾ ਵਿਰੋਧੀ ਦਲ ਦਾ ਸਾਡਾ ਜੋ ਮਾਨ ਸਨਮਾਨ ਹੈ ਉਹ ਰੱਖਿਆ ਜਾਵੇ, ਕਿ ਡਿਪਟੀ ਸਪੀਕਰ ਸਾਨੂੰ ਦਿੱਤਾ ਜਾਵੇ। ਮੱਲਿਕਾਰਜੁਨ ਖੜਗੇ ਦੇ ਨਾਲ ਜੋ ਲਗਾਤਾਰ ਪ੍ਰਧਾਨ ਮੰਤਰੀ ਨੇ ਵੀ ਗੱਲਬਾਤ ਕੀਤੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੇ ਨਾਲ ਸੰਪਰਕ ਕੱਲ੍ਹ ਤੋਂ ਤੋੜ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਜੋ ਰਾਜਨਾਥ ਸਿੰਘ ਤੇ ਕੇਸੀ ਵੇਣੂਗੋਪਾਲ ਦੀ ਜੋ ਗੱਲਬਾਤ ਹੋ ਰਹੀ ਸੀਗੀ, ਉਹ ਵੀ ਗੱਲਬਾਤ ਸਿਰੇ ਨਹੀਂ ਚੜ੍ਹੀ ਹੈਗੀ। ਤੇ ਜਦੋਂ ਅਖਿਲੇਸ਼ ਯਾਦਵ ਸੰਸਦ ਪਹੁੰਚਦੇ ਆ ਤਾਂ ਪੌੜੀਆਂ ਦੇ ਕੋਲ ਉਹਨਾਂ ਨੂੰ ਜਦੋਂ ਪੱਤਰਕਾਰ ਪੁੱਛਦੇ ਆ, ਗੱਲ ਕਰਦੇ ਆ, ਤਾਂ ਉਹ ਕਹਿੰਦੇ ਵੀ ਅੱਜ ਫਿਰ ਜੋ ਸਪੀਕਰ ਦੀ ਚੋਣ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਤਾਂ ਉਹਨਾਂ ਨੇ ਕਿਹਾ ਵੀ ਫਿਲਹਾਲ ਇਹ ਸੰਸਦ ਦੀਆਂ ਪੌੜੀਆਂ, ਹੁਣ ਪੌੜੀਆਂ ਚੜ੍ਹਾਂਗੇ ਤੇ ਜੋ ਅਸਲੀ ਪਿਕਚਰ ਹੈ ਉਹ ਸੰਸਦ ਦੇ ਅੰਦਰ ਤੁਹਾਨੂੰ ਛੇਤੀ ਹੀ ਨਜ਼ਰ ਆ ਜਾਵੇਗੀ। ਤੇ ਉਹ ਪਿਕਚਰ ਨਜ਼ਰ ਆ ਚੁੱਕੀ ਹੈ। ਤੇ ਹੁਣ ਜੋ ਐਨਡੀਏ ਵੱਲੋਂ ਜੋ ਓਮ ਬਿਰਲਾ ਨੂੰ ਆਪਣਾ ਕੈਂਡੀਡੇਟ ਐਲਾਨਿਆ ਗਿਆ, ਉੱਥੇ ਕੇ ਸੁਰੇਸ਼ ਜੋ ਕਿ ਇੱਕ ਦਲਿਤ ਨੇਤਾ ਨੇ, ਉਹ ਕੇਰਲ ਤੋਂ ਸੰਬੰਧ ਰੱਖਦੇ ਨੇ, ਅੱਠ ਵਾਰ ਸੰਸਦ ਮੈਂਬਰ ਵੀ ਰਹਿ ਚੁੱਕੇ ਹੈ, ਉਹ ਹੁਣ ਇੰਡੀਆ ਗੱਠਜੋੜ ਦੇ ਜੋ ਉਮੀਦਵਾਰ ਹੋਣਗੇ, ਡਿਪਟੀ ਸਪੀਕਰ ਦੇ ਨਹੀਂ, ਸਪੀਕਰ ਦੇ। ਤੇ ਹੁਣ ਜੀ ਹਾਂ, ਵੋਟਾਂ ਪੈਣਗੀਆਂ, ਗੁਪਤ ਮਤਦਾਨ ਹੁੰਦਾ। ਹੋ ਸਕਦਾ ਕਿਤੇ ਨਾ ਕਿਤੇ ਇਹ ਜੋ ਇੰਡੀਆ ਵੱਲੋਂ, ਵਿਪਕਸ਼ੀ ਦਲ ਵੱਲੋਂ, ਵਿਰੋਧੀ ਦਲ ਵੱਲੋਂ ਐਨਡੀਏ ਨੂੰ ਇਹ ਇੱਕ ਤਸਵੀਰ, ਐਨਡੀਏ ਦੇ ਜੋ ਘਟਕ ਦਲ ਹੈ, ਜੋ ਉਹਨਾਂ ਦੇ ਨਾਲ ਗੁੱਟ ਨੇ ਜੁੜੇ ਹੋਏ, ਜਿਵੇਂ ਟੀਡੀਪੀ ਹੈ, ਜੇਡੀਪੀ ਹੈ ਜਾਂ ਸ਼ਿਵ ਸੈਨਾ ਹੈਗੀ ਹੈ, ਐਲਜੇਪੀ ਹੈ, ਉਹਨਾਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਸ਼ੀਸ਼ਾ ਕਿ ਵੀ ਤੁਸੀਂ ਹੁਣ ਚਾਹੋ ਤਾਂ ਭਾਰਤੀ ਜਨਤਾ ਪਾਰਟੀ ਦਾ ਸਪੀਕਰ ਨਹੀਂ ਹੋਣਾ ਚਾਹੀਦਾ, ਤੁਸੀਂ ਆਪਣੀ ਪਸੰਦ ਦਾ ਤੇ ਇੱਕ ਦਲਿਤ ਨੂੰ ਸਪੀਕਰ ਬਣਨ ਦਾ ਜੋ ਮੌਕਾ ਮਿਲ ਰਿਹਾ, ਉਸ ਦੇ ਵਿੱਚ ਆਪਣਾ ਤੁਸੀਂ ਯੋਗਦਾਨ ਪਾ ਸਕਦੇ ਹੋ, ਕਿਉਂਕਿ ਇਹ ਜੋ ਵੋਟਾਂ ਹੋਣਗੀਆਂ, ਇਹ ਵੋਟਾਂ ਬਿਲਕੁਲ ਗੁਪਤ ਮਤਦਾਨ ਹੁੰਦਾ ਹੈਗਾ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਜਿਸ ਪ੍ਰਕਾਰ ਹੁਣ ਪਹਿਲੀ ਵਾਰ ਹੀ ਜੋ ਇੰਡੀਆ ਵੱਲੋਂ ਜੋ ਇਹ ਪੁਰਾਣੀ ਪਿਰਤ ਤੋੜੀ ਗਈ ਵੀ ਸਰਬਸੰਮਤੀ ਦੇ ਨਾਲ ਜੋ ਸਪੀਕਰ ਚੁਣਿਆ ਜਾਵੇਗਾ, ਉਹ ਚੀਜ਼ ਨੂੰ ਇਹਨਾਂ ਨੇ ਦਰਕਿਨਾਰ ਕਰ ਦਿੱਤਾ ਹੈ। ਤੇ ਅਗਲੀ ਜੋ ਰਣਨੀਤੀ ਨਜ਼ਰ ਆ ਰਹੀ ਹੈ, ਉਹ ਇਹੀ ਨਜ਼ਰ ਆ ਰਹੀ ਹੈ ਕਿ ਇੰਡੀਆ ਗੱਠਜੋੜ ਹੈਗਾ, ਜੋ ਕਿ ਗਿਣਤੀ ਦੇ ਵਿੱਚ ਹੁਣ ਇੱਕ ਇਹ ਵਿਪਕਸ਼ੀ ਦਲ ਬਹੁਤ ਮਜ਼ਬੂਤ ਦਲ ਹੈ, ਕਿਉਂਕਿ ਪਿਛਲੀ ਵਾਰ ਇਹਨਾਂ ਨੇ ਨਹੀਂ ਸੀਗੇ, ਜੋ ਬੀਜੇਪੀ ਸੀਗੀ, ਇਹ ਖੁਦ ਬਹੁਤ ਵਧੀਆ ਨੰਬਰਸ ਦੇ ਨਾਲ ਨੰਬਰ 1 ਸੀਗੀ ਤੇ ਇਹਨਾਂ ਨੂੰ ਕਿਸੇ ਦੀ ਜ਼ਰੂਰਤ ਨਹੀਂ ਸੀਗੀ। ਤੇ ਉਸ ਸਮੇਂ ਇਹਨਾਂ ਦੀ ਮੰਗ ਨੂੰ ਜੋ ਠੁਕਰਾ ਦਿੱਤਾ ਗਿਆ ਸੀ, ਉਹਨਾਂ ਨੂੰ ਡਿਪਟੀ ਸਪੀਕਰ ਵੀ ਨਹੀਂ ਦਿੱਤਾ ਗਿਆ ਸੀ। ਹੁਣ ਬੇਸ਼ੱਕ ਚਾਹੇ ਇਸ ਸਮੇਂ ਐਨੇ ਨੰਬਰਜ਼ ਇਹਨਾਂ ਦੇ ਕੋਲ, ਇੰਡੀਆ ਗੱਠਜੋੜ ਦੇ ਕੋਲ ਨਹੀਂ ਹੈਗੇ, ਪਰ ਫਿਰ ਵੀ ਇਹਨਾਂ ਨੇ ਜੋ ਇਹ ਹੁਣ ਪੱਤਾ ਖੇਡਿਆ, ਜੋ ਇਹ ਇੱਕ ਹੁਣ ਜੋ ਸਪੀਕਰ ਦੇ ਉੱਪਰ ਆਰ ਪਾਰ ਦੀ ਜੰਗ ਸ਼ੁਰੂ ਹੋਈ ਹੈ, ਉਹ ਲੱਗਦਾ ਵੀ ਡਿਪਟੀ ਸਪੀਕਰ ਦੇ ਉੱਪਰ ਵੀ ਹੋਵੇਗੀ। ਤੇ ਬਣੇ ਰਹੋ ਤੁਸੀਂ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣਾ ਰਹਾਂਗੇ ਆਪ ਜੀ ਦੇ ਨਾਲ ਤੇ ਵਿਖਾਉਂਦੇ ਹਾਂ ਆਪ ਜੀ ਨੂੰ ਇਹ ਜੰਗ ਦੇ ਅਗਲੇ ਨਤੀਜੇ।